ਕਈ ਜਿਹੜੇ ਹਿੰਦੀ ਬੋਲਦੇ ਆ ਇੱਧਰ ਹੋਰ ਸਾਊਥ ਇੰਡੀਆ ਜਾਂ ਇੱਧਰ ਹਰਿਆਣੇ ਤੋਂ ਗਾਹਾਂ ਟੱਪ ਕੇ ਇੱਧਰ ਸਾਰਾ ਸਿਸਟਮ, ਉਦੋਂ ਕਈ ਬੱਚੇ ਜਿਹੜੇ ਹਿੰਦੀ ਬੋਲਦੇ ਆ ਉਹ ਸਿੱਧੂ ਨੂੰ ਲਾਈਕ ਕਰਦੇ ਸੀਗੇ। ਕਈ ਬੱਚੇ ਨਾ ਮੈਨੂੰ ਮਿਲ ਕੇ ਕਹਿੰਦੇ ਵੀ ਮੈਸੇਜ ਭੇਜਿਆ ਵੀ ਬਾਈ ਤੁਸੀਂ ਸਿੱਧੂ ਨੂੰ ਜਾਣਦੇ ਹੋ? ਮੈਂ ਕਿਹਾ ਬਾਈ ਹਾਂ, ਵੀ ਜਿੰਨਾ ਕੁ ਤੁਸੀਂ ਜਾਣਦੇ ਹੋ, ਅਸੀਂ ਉਹਨਾਂ ਦੇ ਪਿੰਡਾਂ ਦੇ ਹੀ ਆ। ਤਾਂ ਉਹ ਹਿੰਦੀ ਬੋਲਣ ਵਾਲੇ ਮੈਨੂੰ ਇੱਕ ਬੱਚਾ ਨਾ ਕਹਿੰਦਾ, ਬਾਈ ਇੱਕ ਮਿੰਟ ਖੜ੍ਹੀਂ, ਵੀਡੀਓ ਕਾਲ ਲਈ। ਮੈਂ ਕਿਹਾ ਕੀ ਹੈ? ਉਹਨਾਂ ਦਾ ਮੈਨੂੰ ਇੱਕ ਬਹੁਤ ਵੱਡਾ ਕਾਰਨ ਇਹ ਲੱਗਿਆ ਵੀ ਜਿਹੜੇ ਸਾਡੀ ਪੰਜਾਬੀ ਖਤਮ ਕਰਨਾ ਚਾਹੁੰਦੇ ਆ, ਉਹਨਾਂ ਦੇ ਬੱਚਿਆਂ ਨੇ ਜਦੋਂ ਪੰਜਾਬੀ ਬੋਲਣੀ ਸ਼ੁਰੂ ਕਰਤੀ, ਪੰਜਾਬੀ ਗਾਣੇ ਫੋਲੋ ਸ਼ੁਰੂ ਕਰਨ। ਪਿਛਲੇ ਮਹੀਨੇ ਆਇਆ ਸੀ ਮੈਂ, ਹਵੇਲੀ ਦੀਆਂ ਫੋਟੋਆਂ, ਇੱਧਰ ਬਾਈ ਦੇ ਟਰੈਕਟਰਾਂ ਦੀਆਂ ਫੋਟੋਆਂ ਤੇ ਵੀਡੀਓ ਪਾ ਦਿੱਤੀਆਂ, ਉਹ ਕਾਫੀ ਵਾਇਰਲ ਹੋ ਗਈਆਂ। ਤੇ ਉਹਦੇ ਵਿੱਚ ਨਾ ਕਈ ਜਿਹੜੇ ਹਿੰਦੀ ਬੋਲਦੇ ਆ ਇੱਧਰ ਹੋਰ ਸਾਊਥ ਇੰਡੀਆ ਜਾਂ ਇੱਧਰ ਹਰਿਆਣੇ ਤੋਂ ਗਾਹਾਂ ਟੱਪ ਕੇ ਇੱਧਰ ਸਾਰਾ ਸਿਸਟਮ, ਉਦੋਂ ਕਈ ਬੱਚੇ ਜਿਹੜੇ ਹਿੰਦੀ ਬੋਲਦੇ ਆ ਉਹ ਸਿੱਧੂ ਨੂੰ ਲਾਈਕ ਕਰਦੇ ਸੀਗੇ। ਤੇ ਜਿਹੜਾ ਸਾਡਾ ਇੰਡੀਆ ਦਾ ਸਿਸਟਮ ਹੈ, ਆਰ ਐਸ ਐਸ ਹੈ ਜਾਂ ਉਹਦੇ ਪਿੱਛੇ ਹੋਰ ਏਜੰਸੀਆਂ ਜਿਹੜੀਆਂ ਸਾਡੇ ਪੰਜਾਬ ਨੂੰ ਦਬਾਉਣਾ ਚਾਹੁੰਦੀਆਂ, ਪੰਜਾਬੀ ਖਤਮ ਕਰਨਾ ਚਾਹੁੰਦੀਆਂ ਤੇ ਸਾਡੀ ਜ਼ਮੀਨ ਖੋਹਣਾ ਚਾਹੁੰਦੀਆਂ, ਅੱਡੋ ਅੱਡ ਕਈ ਕਾਰਨ ਹੈ। ਪਰ ਉਹ ਕਈ ਬੱਚੇ ਨਾ ਮੈਨੂੰ ਮਿਲ ਕੇ ਕਹਿੰਦੇ ਵੀ ਮੈਸੇਜ ਭੇਜਿਆ ਵੀ ਬਾਈ ਤੁਸੀਂ ਸਿੱਧੂ ਨੂੰ ਜਾਣਦੇ ਹੋ? ਮੈਂ ਕਿਹਾ ਬਾਈ ਹਾਂ, ਵੀ ਜਿੰਨਾ ਕੁ ਤੁਸੀਂ ਜਾਣਦੇ ਹੋ, ਅਸੀਂ ਉਹਨਾਂ ਦੇ ਪਿੰਡਾਂ ਦੇ ਹੀ ਆ। ਤਾਂ ਉਹ ਹਿੰਦੀ ਬੋਲਣ ਵਾਲੇ ਮੈਨੂੰ ਇੱਕ ਬੱਚਾ ਨਾ ਕਹਿੰਦਾ, ਬਾਈ ਇੱਕ ਮਿੰਟ ਖੜ੍ਹੀਂ, ਵੀਡੀਓ ਕਾਲ ਲਈ। ਮੈਂ ਕਿਹਾ ਕੀ ਹੈ? ਉਹਨਾਂ ਦੀ ਮਾਂ ਦੀ ਚੁੰਨੀ ਚੱਕ ਲਿਆ ਭੱਜ ਕੇ ਤੇ ਉਹਨੇ ਮੇਰੇ ਸਾਹਮਣੇ ਵਲੇਟੀ ਤੇ ਕਹਿੰਦਾ ਵੀ ਮੈਂ ਸਿੱਧੂ ਨੂੰ ਫੋਲੋ ਕਰਦਾ। ਹਾਲਾਂਕਿ ਉਹਨਾਂ ਦੇ ਘਰੇ ਕੋਈ ਪੱਗ ਨਹੀਂ ਬੰਨ੍ਹਦਾ ਸੀ ਤੇ ਉਹ ਪੰਜਾਬੀ ਬੋਲਣ ਦੀ ਵੀ ਕੋਸ਼ਿਸ਼ ਕਰਦਾ ਸੀ, ਪੰਜਾਬੀ ਗਾਣੇ। ਇਦਾਂ ਦੇ ਕਈ ਬੱਚਿਆਂ ਨੇ ਉਹ ਵੀਡੀਓ ਦੇਖ ਕੇ ਕਰੀਆਂ। ਜਿਹੜੇ ਸਾਡੀ ਪੰਜਾਬੀ ਖਤਮ ਕਰਨਾ ਚਾਹੁੰਦੇ ਆ, ਉਹਨਾਂ ਦੇ ਬੱਚੇ ਜਦੋਂ ਪੰਜਾਬੀ ਬੋਲਣ ਲੱਗ ਗਏ ਸੀ ਤਾਂ ਉਹਨਾਂ ਨੂੰ ਲੱਗਿਆ ਵੀ ਯਾਰ ਸਾਡੇ ਤਾਂ ਘਰਾਂ 'ਚ ਪੰਜਾਬੀ ਵਾੜਤੀ ਇਸ ਕਲਾਕਾਰ ਨੇ, ਸਾਡੇ ਬੱਚੇ ਇਹਦੇ ਫੈਨ ਹੋ ਗਏ, ਅਸੀਂ ਪੰਜਾਬੀ ਨੂੰ ਕਿਸੇ ਨਾ ਕਿਸੇ ਤਰੀਕੇ ਖਤਮ ਕਰਨਾ ਚਾਹੁੰਦੇ ਆ। ਤਾਂ ਉਹ ਮੈਨੂੰ ਇੱਕ ਬਹੁਤ ਵੱਡਾ ਕਾਰਨ ਇਹ ਲੱਗਿਆ ਵੀ ਜਿਹੜੇ ਸਾਡੀ ਪੰਜਾਬੀ ਖਤਮ ਕਰਨਾ ਚਾਹੁੰਦੇ ਆ, ਉਹਨਾਂ ਦੇ ਬੱਚਿਆਂ ਨੇ ਜਦੋਂ ਪੰਜਾਬੀ ਬੋਲਣੀ ਸ਼ੁਰੂ ਕਰਤੀ, ਪੰਜਾਬੀ ਗਾਣੇ ਫੋਲੋ ਸ਼ੁਰੂ ਕਰਨ ਫੋਲੋ ਕਰਨੇ ਸ਼ੁਰੂ ਕਰਤੇ, ਤਾਂ ਉਹਨਾਂ ਸਿਸਟਮ ਦੇ ਉਹਨਾਂ ਬੰਦਿਆਂ ਦੇ ਅੱਗ ਲੱਗ ਗਈ ਹੋਣੀ ਹੈ ਕਿ ਸਾਡੇ ਤਾਂ ਘਰਾਂ 'ਚ ਉਹਨੇ ਪੰਜਾਬੀ ਵਾੜਤੀ, ਅਸੀਂ ਉਹਨਾਂ ਦੀ ਪੰਜਾਬੀ ਖਤਮ ਕਰਨਾ ਚਾਹੁੰਦੇ ਸੀ। ਤਾਂ ਮੈਨੂੰ ਇੱਕ ਇਹ ਬਹੁਤ ਵੱਡਾ ਕਾਰਨ ਲੱਗਿਆ ਉਹਨੂੰ ਮਾਰਨ ਦਾ ਵੀ ਆਹ ਕਾਰਨ ਹੈ ਵੀ ਉਹਨਾਂ ਦੇ ਬੱਚੇ, ਮੈਂ ਊਂ ਗੱਲ ਨਹੀਂ ਕਹਿੰਦਾ, ਮੈਨੇ ਮੇਰੇ ਆਹ ਵੀਡੀਓ ਦੇਖ ਕੇ ਉਹਨਾਂ ਬੱਚਿਆਂ ਨੇ ਮੈਨੂੰ ਕਾਲਾਂ ਕਰੀਆਂ, ਉਹਨਾਂ ਨੂੰ ਲੱਗਿਆ ਵੀ ਇਹ ਸਿੱਧੂ ਦੇ ਕਿਤੇ ਨੇੜੇ ਦਾ ਹੋਣਾ ਹੈ। ਤੇ ਉਹਨਾਂ ਨੇ ਮੈਨੂੰ ਕਾਲਾਂ ਕਰ ਕਰਕੇ ਫਿਰ ਮੈਨੂੰ ਉਹ ਕਾਰਨ ਲੱਗਿਆ ਵੀ ਹਾਂ, ਜਿਹੜੇ ਹਿੰਦੀ ਖਤਮ ਕਰਨਾ ਚਾਹੁੰਦੇ ਆ ਤੇ ਉਹਨਾਂ ਦੇ ਬੱਚੇ ਅੱਜ ਹਿੰਦੀ ਬੋਲ ਅ, ਪੰਜਾਬ, ਸੌਰੀ ਮਾਫ ਕਰਨਾ, ਜਵਾਨ ਵਿਸਰ ਜਾਂਦੀ, ਪੰਜਾਬੀ ਖਤਮ ਕਰਨਾ ਚਾਹੁੰਦੇ ਆ, ਤਾਂ ਉਹਨਾਂ ਦੇ ਬੱਚੇ ਜਦੋਂ ਪੰਜਾਬੀ ਫੋਲੋ ਕਰਨ ਲੱਗੇ ਇੱਕ ਕਲਾਕਾਰ ਨੂੰ, ਤਾਂ ਫਿਰ ਉਹਨਾਂ ਨੇ ਸੋਚਿਆ ਵੀ ਇਹਨੂੰ ਉਸ ਸਿਸਟਮ ਨੇ, ਇਹ ਇੱਕ ਕਾਰਨ ਹੋ ਸਕਦਾ ਜੋ ਮੈਨੂੰ ਲੱਗਿਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।